बंदी वाली कमी वञे भाई बंदि करो बंद बंदि करो बंद बंदि करो બંધ કરો બંધ કરો બંધ કરો ਮਾਮਲਾ ਇਹ ਆ ਜੀ ਅਸੀਂ ਪਿਛਲੇ 3 ਸਾਲਾਂ ਤੋਂ ਅਸੀਂ ਇਸ ਆਪਣੇ ਐਸਈ ਜਿਹੜਾ ਜ਼ਮੀਨ ਦਾ ਹਿੱਸਾ ਤੀਜਾ ਹਿੱਸਾ ਅਸੀਂ ਇਹ 3 ਸਾਲਾਂ ਤੋਂ ਬਾਹਰ ਇਹ ਹਾਂ ਜੀ ਸਸਤੇ ਰੇਟ ਦੇ ਵਿੱਚ 3 ਸਾਲੀ ਲੀਜ਼ ਤੇ ਪੱਟੇ ਤੇ ਬੁਲੀ ਸੀ ਸਾਨੂੰ ਜ਼ਮੀਨ ਦੀ ਇਹ ਤੇ ਫਿਲਹਾਲ ਐਤਕੀ ਸਾਨੂੰ ਇਹਨਾਂ ਨੇ ਨਾ ਜ਼ਮੀਨ ਨਹੀਂ ਦਿੱਤੀ ਹੈਗੀ ਤੇ ਇਹ ਅਸੀਂ ਸੀ ਵੀ ਸਾਡੀ ਜਿਹੜੀ ਧਰਮਸ਼ਾਲਾ ਦੇ ਵਿੱਚ ਬੁਲੀ ਹੋਣੀ ਚਾਹੀਦੀ ਆ ਇਹਨਾਂ ਨੇ ਨਾ ਜੀ ਉੱਥੇ ਆਪਣੇ ਪੰਚਾਇਤ ਘਰ ਦੇ ਵਿੱਚ ਇਹ ਬੁਲੀ ਕਰਵਾਈ ਗਈ ਹੈ ਜੀ ਕੀ ਲੱਗਦਾ ਤੁਹਾਨੂੰ ਕੋਈ ਠੱਗਾ ਕੀਤਾ ਹੈ ਤੁਹਾਡੇ ਨਾਲ ਬਿਲਕੁਲ ਠੱਗਾ ਹੋਇਆ ਜੀ ਇਹ ਇਹ ਨਿਯਮਾਂ ਦੀ ਇਹਨਾਂ ਨੇ ਉਲੰਘਣਾ ਕੀਤੀ ਆ ਜੀ ਤੇ ਬੋਲੀ ਦੇ ਵਿੱਚ ਮੌਜੂਦ ਸੀਗੇ ਤੁਸੀਂ ਸਾਰੇ ਇਹ ਬੋਲੀ ਦੇ ਵਿੱਚ ਸਾਰਾ ਪਾਈਚਾਰਾ ਮੌਜੂਦ ਸੀਗਾ ਜੀ ਤੇ ਸਾਡੀਆਂ ਬੀਬੀਆਂ ਭੈਣਾਂ ਸਾਰੀਆਂ ਮੌਜੂਦ ਸੀ ਉੱਥੇ ਗੱਲਬਾਤ ਕੀ ਹੋਈ ਆ ਫਿਰ ਬੋਲੀ ਜੋ ਲੱਗੀ ਸੀ ਇਹ ਸਾਡੇ ਵੀਰ ਜੀ ਉੱਥੇ ਮੌਜੂਦ ਸੀ ਇਹ ਦੱਸਣਗੇ ਜੀ ਅਸਲ 'ਚ ਪਹਿਲਾਂ ਸਾਡੀ ਇੱਕ ਬੋਲੀ ਰੱਦ ਹੋ ਗਈ ਸੀ ਇਹ ਦੂਜੀ ਵਾਰ ਜਦੋਂ ਬੋਲੀ ਹੋਈ ਆ ਤਾਂ ਉਹਨਾਂ ਨੇ ਪਹਿਲਾਂ ਹੀ ਇਹ ਸਾਰਾ ਕੁਝ ਰੀਪਲਾਨਡ ਮਤਲਬ ਦੰਮੀ ਬੋਲੀ ਤਿਆਰ ਕਰ ਲਈ ਸੀ ਆਪਣੇ ਵੱਲੋਂ ਇੱਕ ਦੋ ਉਹਨਾਂ ਨੇ ਆਪਣੇ ਵੱਲੋਂ ਬੋਲੀ ਦੇਣ ਵਾਲੇ ਬੰਦੇ ਤਿਆਰ ਕਰ ਲਏ ਅਸੀਂ ਉਹਨਾਂ ਕੋਲੇ ਮਸਲਾ ਇਹ ਰੱਖਿਆ ਸੀਗਾ ਵੀ ਜਿਹੜਾ ਸਾਡੇ ਕੋਲੇ ਰੈਗੂਲੇਸ਼ਨ ਦੇ ਵਿੱਚ ਇਹ ਹੈਗਾ ਵੀ ਕਾਰਪੋਰੇਟ ਖੇਤੀ ਕਰ ਸਕਦੇ ਹਾਂ ਸਾਰੇ ਵੱਧ ਤੋਂ 5 ਤੋਂ ਵੱਧ ਘਰ ਮਿਲ ਕੇ ਜਦੋਂ ਕਰ ਸਕਦੇ ਨੇ ਤਾਂ ਉਹ ਆਪਣੇ ਤੌਰ ਤੇ ਬੋਲੀ ਦੇ ਸਕਦੇ ਨੇ ਇਹ ਇਹਦੇ ਵਿੱਚ ਰੈਗੂਲੇਸ਼ਨ ਹੈਗਾ ਅਸੀਂ ਉਹਨਾਂ ਨੂੰ ਦਿਖਾਇਆ ਵੀ ਉਹਨਾਂ ਨੇ ਇਹ ਗੱਲ ਹੀ ਨਹੀਂ ਸੁਣੀ ਸਾਡੀ ਉਹਨਾਂ ਦੀ ਜਿੱਦ ਇਹ ਸੀਗੀ ਵੀ ਅਸੀਂ ਆਪਣੇ ਵੱਲੋਂ ਜਿਹੜੇ ਤਿੰਨ ਬੰਦੇ ਖੜੇ ਕੀਤੇ ਨੇ ਇਹਨਾਂ ਤੋਂ ਵੱਧ ਤੋਂ ਵੱਧ ਬੋਲੀ ਦਵਾ ਕੇ ਰੇਟ ਉੱਥੇ ਲੈ ਜਾਵਾਂਗੇ ਉਹ ਤਿੰਨ ਬੰਦੇ ਕੌਣ ਨੇ ਉਹ ਹੈ ਸਾਡੇ ਭਾਈ ਚਾਰੇ ਦੇ ਨੇ ਪਰ ਉਹ ਹਾਂ ਲੋਕ ਵਿੱਚੋਂ ਘਟਦੇ ਹੋਏ ਨੇ ਇੱਕ ਦੋ ਉਹਨਾਂ ਨੂੰ ਜਾ ਕਿਸੇ ਲਾਲ ਵਿੱਚ ਆ ਗਏ ਜਾਂ ਕਿਸੇ ਡਰ ਦੇ ਕਾਰਨ ਇਹ ਜਿਹੜੀ ਜੇ ਤੁਸੀਂ ਬੈਠੇ ਹੋ ਬਹੁਤ ਗੰਨਤੀ ਇੱਥੇ ਐ ਜਾਂ ਉਹਨਾਂ ਵੱਲ 97% ਅਸੀਂ ਇੱਥੇ ਆ ਸਿਰਫ ਤਿੰਨ ਬੰਦੇ ਨੇ ਜਾਂ ਤਿੰਨ ਘਰ ਕਹਿ ਲਓ ਤੁਸੀਂ ਵੀ ਉਹੀ ਉਹਨਾਂ ਨਾਲ ਸਹਿਮਤ ਸੀਗੇ ਸਹਿਮਤ ਵੀ ਕਿਉਂ ਉਹਨਾਂ ਨੇ ਖੜੀ ਕੀਤੇ ਨੇ ਉਹ ਆਪਣੇ ਮਤਲਬ ਬਾਹੂ ਵਾਲਿਆਂ ਨਾਲ ਖੜੇ ਕਰਕੇ ਉਹਨਾਂ ਨੂੰ ਉਹਨਾਂ ਤੋਂ ਬੋਲੀ ਦਵਾਈ ਆ ਮਦਦ ਤੁਸੀਂ ਹੁਣ ਕੋਈ ਸਰਕਾਰੀ ਨੁਮਾਇੰਦੇ ਨਾਲ ਕਿਸੇ ਨਾਲ ਗੱਲਬਾਤ ਕਰੀਏ हां सी ਇਹਦੀ ਰਿਪੋਰਟਾਂ ਦਿੱਤੀਆਂ ਨੇ ਉਹਨਾਂ ਨੇ ਤਾਂ ਕੈਸਾਈ ਜਿਹੜੀ ਕੀਤੀ ਆ ਅੰਦਰ ਤੇ ਉਹਨਾਂ ਨੇ ਹੱਥੋਂ ਪਾਈ ਵੀ ਹੋਏ ਨੇ ਉਹ ਤੇ ਗਾਲੀ ਗਲੋਚ ਵੀ ਕੀਤਾ ਉਹਨਾਂ ਨੇ ਤੇ ਵੱਡੀ ਗੱਲ ਇਹ ਆ ਵੀ ਜਦੋਂ ਬੋਲੀ ਸਟਾਰਟ ਹੋਈ ਜਾ ਉਹਨਾਂ ਨੇ ਅੰਦਰੋਂ ਕੁੰਡਾ ਲਾ ਕੇ ਬਾਕੀ ਸਾਰੇ ਬਾਹਰ ਕੱਢਦੇ ਜਦੋਂ ਕੁੰਡਾ ਲਾ ਕੇ ਨਹੀਂ ਬੋਲੀ ਆ ਹੁੰਦੀ ਤਾਂ ਸਾਹਮਣੇ ਹੀ ਆ ਨਹੀਂ ਸਾਰਿਆਂ ਨੂੰ ਬੁਲਾਇਆ ਨਹੀਂ ਗਿਆ ਬੋਲੀ 'ਚ ਨਹੀਂ ਉਹਨਾਂ ਨੇ ਜਿਨ੍ਹਾਂ ਨੇ ਉਹ ਭਰੀ ਸੀਗੀ ਸਿਕਿਉਰਿਟੀ ਭਰੀ ਸੀ ਸਿਰਫ ਉਹਨਾਂ ਨੂੰ ਅੰਦਰ ਬੁਲਾ ਕੇ ਕੋਸ ਆਪਦੇ ਬੰਦੇ ਜ਼ਿਆਦਾ ਬੁਲਾ ਕੇ ਫਿਰ ਉਹਨਾਂ ਨੇ ਬੋਲੀ ਸ਼ੁਰੂ ਕਰਤੀ ਬਾਕੀ ਜਿਹੜੇ ਅਸੀਂ ਸੀਗੇ ਆਪਦੇ ਜਿਹੜੇ ਕਾਰਪੋਰੇਟ ਕਰਨ ਵਾਲੇ ਸਾਨੂੰ ਸਾਰਿਆਂ ਨੂੰ ਬਾਹ ਕੁੰਡਾ ਅੰਦਰ ਕੁੰਡੀ ਲਾ ਕੇ ਬੋਲੀ ਸ਼ੁਰੂ ਕਰਦੀ। ਇਹ ਕੁੰਡੀ ਲਾਈ ਕਿਨੇ ਆ ਕਿਨੇ ਮਤਲਬ ਸਰਪੰਚ ਨੇ ਲਾਈ ਸੀਗੀ ਤੇ ਉਹਦੀ ਸਾਡੇ ਕੋਲ ਵੀਡੀਓ ਵੀ ਹੈਗੀ ਬਾਕਾਇਦਾ। ਅੱਛਾ ਕੱਲੇ ਸਮਾਗਮ ਨੇ ਲੋ ਲੈ ਕੇ ਕੋਈ ਧੱਕਾ ਮੁੱਕੀ ਵੀ ਹੋਈ ਹੈ ਜੀ ਇੱਥੇ? ਹਾਂ ਬਿਲਕੁਲ ਹੋਈ ਹੈ ਜੀ ਉਹਨਾਂ ਨੇ ਘੱਟੋ ਘੱਟ ਤਿੰਨ ਚਾਰ ਮੁੰਡੇ ਜਿਨ੍ਹਾਂ ਨੇ ਮੈਂ ਨਾਂ ਦਾ ਨਹੀਂ ਜਾਣਦਾ ਛੋਟੀਆਂ ਮਰਦ ਹੋਣ ਕਰਕੇ ਜਾਣਦੇ ਨਹੀਂ ਤੁਹਾਨੂੰ ਦੱਸ ਦਾਂਗੇ। ਉਹ ਉਹ ਸਪੈਸ਼ਲਿਸਟ ਦੇ ਵਾਸਤੇ ਉਹਨਾਂ ਨੇ ਖੜੇ ਕੀਤੇ ਹੋਏ ਸੀਗੇ ਵੀ ਤੁਸੀਂ ਧੱਕਾ ਮੁੱਕੀ ਹੀ ਕਰਨੀ ਆ। ਉਹਨਾਂ ਨੇ ਕੀਤੀ ਵੀ ਅੱਜ ਜਦੋਂ ਕਿ ਸਾਡੇ ਵੱਲੋਂ ਤਾਂ ਬੀਬੀਆਂ ਸੀਗੀਆਂ ਉਹਨਾਂ ਦਾ ਉਹ ਉਹਨਾਂ ਨੇ ਤਿੰਨ ਚਾਰ ਮੁੰਡਿਆਂ ਨੇ ਆ ਕੇ ਧੱਕਾ ਮੂਕੀ ਇਹਨਾਂ ਨੂੰ ਨਾ ਕੀਤੀ ਆ ਇਹ ਧਰਨਾ ਕਿੰਨੇ ਦਿਨ ਤੋਂ ਲੱਗਿਆ ਹੋਣਾ ਇੱਥੇ ਇਹ ਕੱਲ ਤੋਂ ਲੱਗਿਆ ਜੀ ਤੇ ਇਹ ਲਗਾਤਾਰ ਲੱਗਿਆ ਰਹੂਗਾ ਆਣ ਮਿੱਥੇ ਸਮੇ ਲਈ ਜਿੰਨਾ ਚਿਰ ਸਾਡੀ ਮੰਗ ਸੁਣੀ ਨਹੀਂ ਜਾਂਦੀ ਕੋਈ ਜਿਹੜਾ ਕੋਈ ਅਧਿਕਾਰੀ ਆ ਸਾਡੀ ਗੱਲ ਨਹੀਂ ਸੁਣਦਾ ਕਿ ਉਹਨਾਂ ਚਿਰ ਇਹ ਲੱਗਿਆ ਰਹੂਗਾ ਕਿ ਹੁਣ ਤੱਕ ਕਿੱਥੇ ਤੱਕ ਪਹੁੰਚ ਕੀਤੀ ਗਈ ਤੁਹਾਡੇ ਵੱਲੋਂ ਜੀ ਤੱਕ ਜੀ ਤੱਕ ਸਰ ਜੀ ਸਾਹਿਬ ਤੱਕ ਪਹੁੰਚ ਕੀਤੀ ਆ ਮੰਗ ਪੱਤਰ ਦਿੱਤਾ ਕੋਈ ਉਹਨਾਂ ਨੂੰ ਹਾਂ ਜੀ ਮੰਗ ਪੱਤਰ ਦਿੱਤਾ ਕੀ ਪ੍ਰੋਸੈਸ ਦਿੱਤਾ ਗਿਆ ਡੀਸੀ ਸਾਹਿਬ ਵੱਲੋਂ ਹਾਂ ਉਹਨਾਂ ਨੇ ਕਿਹਾ ਵੀ ਜੋ ਤੁਹਾਡਾ ਮਸਲਾ ਹੈਗਾ ਉਹਦੇ ਅਸੀਂ ਧਿਆਨ ਲਵਾਂਗੇ ਕਾਰਵਾਈ ਕਰਾਂਗੇ ਜਿਹੜੀ ਬੋਲੀ ਹੋ ਚੁੱਕੀ ਹੈ ਜਮੀਨ ਦੀ ਹੈ ਜੀ ਹਾਂ ਜੀ ਹੋ ਚੁੱਕੀ ਉਹ ਦੁਬਾਰੇ ਹੋਊਗੀ ਹੁਣ ਤੁਸੀਂ ਕੀ ਚਾਹੁੰਦੇ ਹੋ ਅਸੀਂ ਤਾਂ ਦੁਬਾਰਾ ਹੀ ਚਾਹੁੰਦੇ ਹਾਂ ਬੋਲੀ ਅਸੀਂ ਇਹ ਵੀ ਚਾਹੁੰਦੇ ਹਾਂ ਵੀ ਜਿਹੜਾ ਸਾਡਾ ਜਿਹੜਾ ਪੁਆਇੰਟ ਆ ਜਿਹੜਾ ਕਾਰਪੋਰੇਟ ਖੇਤੀ ਜਿਹੜਾ ਉਹਨੂੰ ਧਿਆਨ ਚ ਰੱਖ ਕੇ ਸਾਡੇ ਨਾਲ ਗੱਲ ਕੀਤੀ ਜਾਵੇ ਜੋ ਕਿ 95% ਲੋਕ ਨੇ ਜਿਹੜੇ ਉਹ ਸਾਂਝੇ ਤੌਰ ਤੇ ਖੇਤੀ ਕਰਨੀ ਸਾਰਿਆਂ ਕੋਲੇ ਇੱਕ ਇੱਕ ਦੋ ਦੋ ਡੰਗਰ ਨੇ ਉਹਨਾਂ ਨਾਲ ਉਹ ਆਪ ਦਾ ਕਾਰੋਬਾਰ ਪਾਲਦੇ ਨੇ ਤੇ ਉਹਨਾਂ ਕੋਲ ਹੋਰ ਹੈ ਨਹੀਂ ਸਾਧਨ ਕੋਈ ਹਰੇ ਚਾਰੇ ਵਾਸਤੇ ਅਗਰ ਤੁਹਾਡੀ ਗੱਲ ਨਹੀਂ ਸੁਣੀ ਜਾਂਦੀ ਫਿਰ ਕੀ ਕਰੋਗੇ ਤੁਸੀਂ ਅਸੀਂ ਇਹਨਾਂ ਟਕਾ ਕਰਾਂਗੇ ਸੰਘਰਸ਼ ਨੂੰ ਕੋਈ ਹੋਰ ਵਸਤੇ ਜਥੇਬੰਦੀਆਂ ਨੇ ਸਾਥ ਦੇਣ ਦੀ ਗੱਲ ਆ ਕੇ ਹਾਂਜੀ ਫੋਨ ਆ ਰਹੇ ਨੇ ਕਈ ਜਥੇਬੰਦੀਆਂ ਦੇ ਸਾਥ ਦੇਣ ਲਈ ਤਿਆਰ ਨੇ ਬਹੁਤ ਜ਼ਿਆਦਾ ਪੰਜ ਕੀ ਨਾਮ ਹੈ ਤੁਹਾਡਾ ਸੁਤਵਿੰਦਰ ਕਾਲਜ ਕੀ ਮਾਮਲਾ ਜਿਹੜਾ ਤੁਸੀਂ ਧਰਨਾਂ ਲਈ ਬੈਠੇ ਹੋ ਜ਼ਮੀਨ ਕਰਕੇ ਸਰਕਾਰੀ ਜ਼ਮੀਨ ਆ ਸਾਡੀ ਜਿਹੜੀ ਉਹਨਾਂ ਦੀ ਬੋਲੀ ਦੇ ਉੱਤੇ ਅਸੀਂ ਤੁਹਾਨੂੰ ਰਹਿ ਰਹੇ ਆ ਕੀ ਬੋਲੀ ਦੇ ਵਿੱਚ ਤੁਸੀਂ ਗਏ ਨਹੀਂ ਨਹੀਂ ਸਾਨੂੰ ਉਹਨਾਂ ਦੇ ਜਨਰ ਨਹੀਂ ਭੇਜੇ ਜੀ भेजया ਨਹੀਂ ਗਿਆ ਨਹੀਂ ਜੀ ਹਾਂ ਤੇ ਫਿਰ ਬੋਲੀ ਕਿਵੇਂ ਕਰਵਾਈ ਗਈ ਉਸ ਧੱਕੇ ਨਾਲ ਹੀ ਕਿਨੇ ਕਰਵਾਈਆ ਬੋਲੀ ਜੀ ਸਰਪੰਚ ਨੇ ਫਿਰ ਤੁਸੀਂ ਉਹਦੇ ਬਦਲੇ ਵਿੱਚ ਉਹਨਾਂ ਨੂੰ ਕੁਝ ਕਿਆ ਦੱਸਿਆ ਨਹੀਂ ਵੀ ਸਾਨੂੰ ਬੁਲਾਇਆ ਜਾਵੇ ਉਹ ਕਹਿੰਦੇ ਲਾਸਮੈਂਟ ਹੋਈ ਆ ਵੀ ਤੁਸੀਂ ਆ ਸਕਦੇ ਸੀਗੇ ਅਚਾ ਲਾਸਮੈਂਟ ਬਾਕੀਆਂ ਲਈ ਆ ਸਾਡੇ ਲਈ ਥੋੜਾ ਜਿਹਾ ਦੂਜੇ ਜਿਹੜਾ ਭੇਜਦਾ ਸਾਨੂੰ ਵੀ ਭੇਜ ਸਕਦੇ ਸੀਗੇ ਫਿਰ ਕੀ ਕਹਿੰਦੇ ਜੀ ਬਸ ਉਹਨਾਂ ਨੇ ਇਹ ਕਹਤਾ ਕਹਿੰਦੇ ਵੀ ਤੁਸੀਂ ਲਾਸਮੈਂਟ ਸੁਣੀ ਤਾਂ ਆ ਜੀ ਮਤਲਬ ਉਸ ਤੋਂ ਬਾਅਦ ਤੁਸੀਂ ਇਹ ਧਰਨਾ ਲਗਾਇਆ ਹਾਂ ਜੀ ਤੇ ਹੁਣ ਤੱਕ ਤੁਸੀਂ ਕਿਸੇ ਸਰਕਾਰੀ ਐਮ.ਐਲ.ਏ ਕੋਲੇ ਜਾ ਕੇ ਕੋਈ ਸਰਕਾਰੀ ਅਧਿਕਾਰੀ ਕੋਲ ਗਏ? ਹਾਂਜੀ ਐਮ.ਐਲ.ਏ ਕੋਲ ਉਹਨੇ ਸਾਡੀ ਕੁਛ ਨਹੀਂ ਸੁਣੀ ਹੈਗੀ ਬਸ ਉੱਠ ਕੇ ਚਲੇ ਗਏ। ਕੁਛ ਸੁਣਵਾਈ ਨਹੀਂ ਹੋਈ? ਨਹੀਂ ਜੀ ਇਸ ਤਰ੍ਹਾਂ ਲਾ ਕੇ ਆ ਗਏ। ਤੁਹਾਡੇ ਕਿਸੇ ਮੈਂਬਰ ਦੇ ਨਾਲ ਧੱਕਾ ਮੁਕੀ ਵੀ ਹੋਈ ਆ? ਹਾਂਜੀ। ਕਿਹਨਾਂ ਨਾਲ ਹੋਈ ਆ ਜੀ? ਇਹਨਾਂ ਦੇ ਚੰਗੜੀ ਸੋਟੀ ਹੋਈ ਹੁੰਦੀ। ਹਾਂਜੀ ਮੇਰੇ ਨਾਲ ਵੀ ਧੱਕਾ ਹੋਇਆਗਾ ਮੈਨੂੰ ਧੱਕੇ ਮਾਰੇ ਨਹੀਂ ਮੇਰੇ ਨੂੰਹੀਆਂ ਵੀ ਮਾਰੀਆਂ ਨੇ। ਇਹ ਧੱਕਾ ਕਿਨੇ ਕਰਾਈ ਤੁਹਾਡੇ ਨਾਲ? ਮੇਰੇ ਨਾਲ ਮਾਰਿਆ ਹੈ ਧੱਕਾ ਕੀਤਾ ਜੀ ਜਿਹੜਾ ਫੋੜ ਆਗਾ। ਉਹ ਨਹੀਂ ਪਰਮਜੀਤ ਪਾਜੀ ਹੋ ਗਿਆ ਪਰਮਜੀਤ ਕਾ ਮਾਗਾ ਕਿਉਂ ਤੱਕਾ ਕੀਤਾ ਗਿਆ ਤੁਹਾਡੇ ਨਾਲ ਉਹਨਾਂ ਨੇ ਸਾਈਨ ਕਰਵਾਉਂ ਦਿੱਤੀ ਜੀ ਤੱਕੇ ਨਾਲ ਉਹਨਾਂ ਦਾ ਅਸੀਂ ਕਰਨ ਨਹੀਂ ਦਿੱਦਿਆਂ ਅਸੀਂ ਕਹਿੰਦੇ ਵੀ ਤੁਸੀਂ ਬੋਲੀ ਅਸੀਂ ਦਵਾਂਗੇ ਉਹਨਾਂ ਨੇ ਵੱਧ ਕੇ ਬੋਲੀ ਦਿੱਤੀ ਤੁਹਾਨੂੰ ਕਿ ਵੀ ਤੱਕੇ ਨਾਲ ਸਾਈਨ ਕਰੋ ਤੁਸੀਂ ਉਹਨਾਂ ਨੂੰ ਕਹਦੇ ਤੇ ਵੀ ਤੱਕੇ ਨਾਲ ਅਸੀਂ ਰੋਕਦੇ ਸੀ ਅੱਛਾ ਹਾਂ ਜੀ ਉਹਨਾਂ ਨੇ ਤੱਕੇ ਨਾਲ ਬੋਲੀ ਤੇ ਮੇਜ ਦੇ ਥੱਲੇ ਬੰਦਾ ਕਢਾਇਆ ਬਿਠਾਇਆ ਹੋਇਆ ਸੀ ਉਹਨਾਂ ਨੇ ਜਦ ਹੀ ਕਢਾ ਕੇ ਉਹਨੂੰ ਕੱਟ ਕੇ ਉਹ ਤੋਂ ਵੀ ਤੱਕੇ ਨਾਲ ਸਾਈਨ ਕਰਵਾਉਂਦੇ ਸੀ ਲਪੋਇਆ ਹੋਇਆ ਸੀ ਜੀ ਉਹਨਾਂ ਦਾ ਤੇ ਹੋਰ ਕਿਨਾਂ ਧੱਕਾ ਮੁੱਕੀ ਹੋਈ ਆ ਅਰੇ ਜੜੀ ਛੁੱਟੀ ਦੀ ਜੇ ਪਿੱਛੇ ਦੀ ਆ ਮੈਂ ਛੁੱਟੀ ਨਹੀਂ ਕੋਈ ਮੈਂ ਤਾਂ ਛੁੱਟੀ ਖੋਲੀ ਜੀ ਮੇਰੇ ਬਾਹਰ ਛੱਡ ਗਏ ਅੱਛਾ ਜੀ ਬੋਨੇ ਜੁੱਤੇ ਸੁਕਾਉ ਉਹ ਵੀ ਲਾਤਾ ਮੇਰਾ ਕਿੰਨੇ ਕ ਬੰਦੇ ਬੰਨੂ ਇਹ ਘਟਨਾ ਨੂੰ ਇਨਜਾਮ ਦਿੱਤਾ ਗਿਆ ਇਹ ਜੀ ਕਿੰਨੇ ਕ ਬੰਦੇ ਪੰਜ ਪੰਜਾਇਤ ਆ ਜਾਂਦੇ ਵੀ ਜੀ ਪੰਚਾਇਤ ਵਾਲੇ ਬੰਦੇ ਨੇ ਹਾਂ ਪੰਚਾਇਤ ਵਾਲੇ ਬੰਦੇ ਜੀ ਆ ਕੇ ਹੁੰਦੇ ਨੇ ਜੀ ਅੱਛਾ ਜੀ ਹਾਂ ਜਰਨਲ ਨੇ ਜਿਹੜੇ ਉਹਨਾਂ ਨੇ ਆ ਡੰਡਾ ਮੇ ਤਾਂ ਖੋਲਿਆ ਆ ਸੈਨਕਾਂ ਲਾ ਦੇ ਦੂਏ ਉਹਨੇ ਤਾਂ ਲੇਫੜਾ ਹੈ ਜੀ ਮੁੰਡੇ ਜਿਹੜੇ ਬੋਲੀ ਵਾਲਾ ਮੁੰਡਾ ਉਹਨਾਂ ਨੇ ਆ ਜਿੱਦਿ ਘਰ ਮਾਇਚਾਂ ਦੇ ਜਨਾ ਹਟੋਂਦੀ ਜੀ ਆਸੀ ਬੋਲੀ ਦੇ ਮਾਲੇ ਬੇੜਾ ਜੀ ਤਾਂ ਮਸਾਲਾ ਚ ਉਹਨਾਂ ਨੇ ਧੱਕੇ ਨਾ ਕਰਾਈਏ ਬੋਲੀ ਇਹ ਬੋਲੀ ਕਿੱਥੇ ਕਰਾਈ ਗਈ ਤਾਂ ਇਹ ਜੀ ਪੰਚਾਇਤ ਦਾ ਜੀ ਪੰਚਾਇਤਕਾਰ ਤੁਸੀਂ ਕੀ ਕਹਿੰਦੇ ਸੀਗੇ ਅਸੀਂ ਕਿਹਾ ਜੀ ਧਰਮ ਸਾਲਾ ਚ ਹੋਣੀ ਚਾਹੀਦੀ ਆ ਧਰਮ ਸਾਲਾ ਪਰ ਧਰਮ ਸਾਲਾ ਚ ਨਹੀਂ ਕਰਵਾਈ ਗਈ ਹਾਂ ਜੀ ਅਸੀਂ ਵੀ ਨਾਰੇਬਾਜੀ ਲਈ ਆ ਵੀ ਸਾਡੇ ਡੰਮੀ ਬੋਲੀ ਨਹੀਂ ਆ ਹੋਣ ਦੇਣੀ ਹੈਗੀ ਵੀ ਇਹ ਨਹੀਂ ਮੰਨੀ ਜਾਣੀ ਫਿਰ ਵੀ ਉਹਨਾਂ ਨੇ ਧੱਕੇ ਨਾਲ ਇਹ ਕਾਰਵਾਈ ਕਰੀ ਸਾਡੇ ਪੰਚਾਇਤ ਨੇ ਪਾਛੇ ਜਣੇ ਮਤਲਬ ਨੌਜਵਾਨ ਸੀਗੇ ਜੱਟਾਂ ਦੇ ਮੁੰਡੇ ਉਹਨਾਂ ਨੇ ਧੱਕਾਬਾਜੀ ਬਹੁਤ ਕਰੀ ਰਹੇ ਹਾਂ ਜੀਮੇਦਾਰਾਂ ਨੇ ਧੱਕਾ ਕੀਤਾ ਤੁਹਾਡੇ ਨਾਲ ਹਾਂਜੀ ਲੇਡੀ ਪੁਲਿਸ ਨੇ ਵੀ ਪੁਲਿਸ ਨੇ ਵੀ ਇਹਨਾਂ ਨੇ ਸਾਡੇ ਨਾਲ ਕੁਝ ਸੁਣਵਾਈ ਨਹੀਂ ਕੀਤੀ ਉਸ ਸਮੇਂ ਪੁਲਿਸ ਵੀ ਮੌਜੂਦ ਸੀ ਇੱਥੇ ਹਾਂਜੀ ਲੇਡੀ ਪੁਲਿਸ ਵੀ ਸੀਗੀ ਰੇਡੀ ਪੁਲਿਸ ਨੇ ਤੁਹਾਡੇ ਨਾਲ ਹੀ ਧੱਕਾ ਕੀਤਾ ਹਾਂਜੀ ਉਹਨਾਂ ਨੇ ਵੀ ਸਾਡੇ ਬਾਹਰ ਫੜੀਆਂ ਨੇ ਜੀ ਮੇਰੇ ਬੋਲੀ ਦੇਵਾ ਜੀ ਕਿਸੇ ਵੇਲੇ ਦੇਣੀ ਨਹੀਂ ਅੱਜ ਕਿਸੇ ਧਰਮ ਸਾਲ ਦੇ ਬੰਦੇ ਧਰਮ ਸਾਲ ਸੀਗਾ ਨਹੀਂ ਦਰਵਾਜ਼ੇ ਜਦੋਂ ਕਹਿੰਦੇ ਦੁਬਾਰੇ ਆ ਕੇ ਨਾ ਸੀਗੇ ਜੇ ਨਹੀਂ ਮੈਂ ਸਾਡੇ ਬਾਹਰਲਾ ਗੁਰਦੁਆਰਾ ਉੱਥੇ ਚਲੋ ਜਦ ਜੀ ਉਹ ਕਹਿੰਦੇ ਬੋਲੀ ਸ਼ੁਰੂ ਕਰ ਦੋ ਹਾਂ ਠੀਕ ਹੈ ਜੀ ਅਸੀਂ ਉੱਥੇ ਨਹੀਂ ਜਾਣਾ ਕਿ ਤੁਹਾਡੇ ਮੁਤਾਬਕ ਕੋਈ ਬੋਲੀ ਧੱਕੇ ਨਾ ਕਰਾਈ ਗਈ ਹੈ ਹਾਂਜੀ ਧੱਕੇ ਨਾ ਕਰਾਈ ਗਈ ਹੈ ਹਾਂ ਸਾਰੀਆਂ ਵੀ ਲਾਈਆਂ ਨੇ ਨਜ਼ਰੋਂ ਸਾਡੇ ਸਾਈਨ ਕਰਨੀ ਚਾਹਿਆ ਕਿ ਉਹਨਾਂ ਨੇ ਜਦੀ ਤਾਰੀਆਂ ਲਾਤੀਆਂ ਉਹ ਤਾਂ ਬਾਹਰ ਨੂੰ ਕਹਿੰਦੇ ਤਾਂ ਹਾਂ ਉਹ ਸਾਈਨ ਹੋਈ ਪਈ ਤਾਂ ਬਾਹਰ ਬਾਹਰ ਘਟਨੇ ਤੇ ਸਾਈਨ ਕਰਾਇਆ ਮੈਂ ਤਾਂ ਉਹ ਬਾਰੇ ਘੜ ਤੱਕ ਦੇਖੀ ਹਾਂ ਜੀ ਹਾਂ ਜੀ ਸਾਨੂੰ ਧੱਕੇ ਦੇ ਕੇ ਬਾਹਰ ਕੱਢਿਆ ਗਿਆ ਤੇ ਹੁਣ ਕੀ ਮੰਗ ਕਰਦੋ ਸਰਕਾਰ ਤੋਂ ਤੁਸੀਂ ਸਾਨੂੰ ਮੰਗ ਇਹ ਹੈ ਜੀ ਸਾਡਾ ਤੀਜਾ ਹਿੱਸਾ ਸਾਡਾ ਮਿਲਣਾ ਚਾਹੀਦਾ ਸਾਨੂੰ ਮਿਲਣਾ ਚਾਹੀਦਾ ਜੇਕਰ ਇਹ ਕੰਮ ਨਹੀਂ ਹੁੰਦਾ ਤਾਂ ਜਿਹੜਾ ਸੰਘਰਸ਼ ਹੈ ਤੋਂ ਅਸੀਂ ਇਹ ਵਿੱਢਿਆ ਤਾਂ ਇਹ ਲਗਾਤਾਰ ਜਾਰੀ ਰਹੂਗਾ ਹਾਂਜੀ ਇਹ ਬਿਲਕੁਲ ਜਾਰੀ ਰਹੂਗਾ ਜਿੰਨੇ ਸਾਨੂੰ ਮਿਹਨਤ ਨਾਲ ਇਨਸਾਫ ਨਹੀਂ ਮਿਲ ਰਿਹਾ ਹੁਣ ਤੱਕ ਅਸੀਂ ਚੇਤਾ ਨਹੀਂ ਉਠਣਾ ਜੀ ਸਰਪੰਚ ਸਾਹਿਬ ਕੀ ਨਾਮ ਹੈ ਤੁਹਾਡਾ ਪਲਵਿੰਦਰ ਸਿੰਘ ਜੀ ਸਰਪੰਚ ਸਾਹਿਬ ਕੋਈ ਡਿਪੈਂਡ ਬੋਲੀ ਹੋਈ ਹੈ ਹਾਂਜੀ ਸ਼ਾਇਦ ਉਹਦੇ ਵਿੱਚ ਵਿਵਾਦ ਦੀਆਂ ਗੱਲਾਂ ਜਿਹੜੀਆਂ ਬੋਲੀ ਹੋਂ ਤੇ ਸਾਹਮਣੇ ਨਿਕਲ ਕੇ ਆਈਆਂ ਨੇ ਤੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਕੁਝ ਮੈਂਬਰ ਨੇ ਤੇ ਕੁਝ ਆਗੂ ਸਹਿਬਾਨ ਨੇ ਉਹਨਾਂ ਨੇ ਪੰਚਾਇਤੀ ਜ਼ਮੀਨ ਦੇ ਉੱਤੇ ਮੋਰਚਾ ਲਾਇਆ ਹੋਇਆ ਜੀ अच्छा जी ਕਾਰਨ ਉਹ ਤਾਂ ਜੀ ਉਹਨਾਂ ਨੂੰ ਪਤਾ ਹੋਊਗਾ ਵੀ ਜਿਹੜਾ ਉਹਨੇ ਮੋਰਚਾ ਲਾਇਆ ਉਹਨਾਂ ਨੂੰ ਪਤਾ ਹੋਊ ਉਥੇ ਕਿਉਂ ਬੈਠੇ ਨੇ ਹੁਣ ਸਾਡੇ ਨਾਲ ਜਿਹੜੀ ਅਸੀਂ ਤੁਹਾਨੂੰ ਦੱਸਣਾ ਹੈ ਸਾਡੇ ਪਿੰਡ ਪੰਚਾਇਤੀ ਜ਼ਮੀਨ ਦੀ ਬੋਲੀ ਹੋਈ ਅੱਜ ਹੈਗੀ 15 ਤਰੀਕ ਅਸੀਂ ਪਿਛਲੀ 6 ਤਰੀਕ ਨੂੰ ਬੋਲੀ ਕਰਾਈ ਔਰ ਪੰਚਾਇਤ ਘਰੇ ਬੋਲੀ ਰੱਖੀ ਗਈ ਸਾਰੀ ਔਰ ਪੰਚਾਇਤ ਘਰੇ ਬੋਲੀ ਰੱਖ ਕੇ ਉਥੇ ਵਧੀਆ ਨਾਲ ਪੁਲਿਸ ਪ੍ਰਸ਼ਾਸਨ ਵੀ ਸਾਰਾ ਹੈਗਾ ਸੀ ਵੀਡੀਓ ਦਫ਼ਤਰ ਤੋਂ ਵੀ ਸਾਰੇ ਹੈਗੇ ਸੀ ਮੁਲਾਜ਼ਮ ਦੇ ਨਾਲ ਸਾਰੀ ਪੰਚਾਇਤ ਵੀ ਉੱਥੇ ਹਾਜ਼ਰ ਰਹੀ ਸਾਰੇ ਉਦੋਂ ਬਾਅਦ ਉੱਥੇ ਬੋਲੀ ਹੁੰਦੇ ਹੁੰਦੇ ਮਤਲਬ ਇਹ ਜਿਹੜੇ ਐਸਸੀ ਭਾਈਚਾਰਾ ਇਹ ਮਤਲਬ ਸਾਡੇ ਕੋਲੇ ਆਗੇ ਝੰਡੇ ਲੈ ਕੇ ਜੀ ਸਾਡੇ ਤੁਸੀਂ ਜੀ ਸਾਡੀ ਜਿਹੜੀ ਬੋਲੀ ਆ ਉਹ ਧਰਮਸ਼ਾਲਾ ਚ ਕਰਵਾਵੋ ਅਸੀਂ ਚਲੋ ਇਹਨਾਂ ਨੂੰ ਬੇਨਤੀ ਕੀਤੀ ਵੀ ਆਪਣਾ ਸਾਰਾ ਨਗਰ ਏਕਾ ਵੀ ਆਪਾਂ ਏਕਾ ਕਰਕੇ ਰੱਖੀਏ ਨਗਰ ਦਾ ਵੀ ਆਪਾਂ ਕੋਈ ਇਹੋ ਜਿਹਾ ਹੋ ਨਹੀਂ ਕਰਨਾ ਪਰ ਚਲੋ ਇਹਨਾਂ ਨੇ ਸਾਨੂੰ ਕਿਹਾ ਵੀ ਜੀ ਤੁਸੀਂ ਸਾਡੇ ਧਰਮਸ਼ਾਲਾ ਚ ਆਵੋ ਬੋਲੀ ਕਰੋ ਇਹਨਾਂ ਦੇ ਕਹਿਣ ਤੇ ਜੀ ਅਸੀਂ ਧਰਮਸ਼ਾਲਾ ਚ ਵੀ ਚੱਲੇ ਗਏ ਬੋਲੀ ਕਰਾਉਣ ਜਦੋਂ ਧਰਮਸ਼ਾਲਾ ਦੇ ਵਿੱਚ ਗਏ ਹੁਣ ਉਹਨਾਂ ਨੇ ਤੁਹਾਨੂੰ ਦੱਸਿਆ ਕਿ ਨਹੀਂ ਦੱਸਿਆ ਉੱਥੇ ਜਦੋਂ ਅਸੀਂ ਧਰਮਸ਼ਾਲਾ 'ਚ ਗਏ ਸਾਰੀ ਪੰਚਾਇਤ ਅਸੀਂ ਅੰਦਰ ਚਲੇ ਗਏ ਜਿਹੜੇ ਸਾਡੇ ਨਾਲ ਸਾਡੇ ਦੋਸਤ ਮਿੱਤਰ ਜਾਂ ਭੈਣ ਭਾਈ ਸਾਡੇ ਗਏ ਸੀ ਉਹਨਾਂ ਨੂੰ ਮਤਲਬ ਇਹਨਾਂ ਨੇ ਸਾਨੂੰ ਅੰਦਰਵਾੜ ਕੇ ਜੀ ਧਰਮਸ਼ਾਲਾ ਦਾ ਗੇਟ ਲਾ ਲਿਆ ਤੇ ਉਹ ਮੁੰਡਿਆਂ ਨੇ ਮੈਨੂੰ ਬਾਹਰੋਂ ਕਾਲ ਕੀਤੀ ਵੀ ਵੀਰੇ ਸਾਨੂੰ ਅੰਦਰ ਨਹੀਂ ਆਉਣ ਦੇ ਰਹੇ ਮੈਂ ਉੱਠ ਕੇ ਗਿਆ ਬਾਹਰ ਮੈਂ ਪੁੱਛਿਆ ਵੀ ਕਿਉਂ ਨਹੀਂ ਆਉਣ ਦੇ ਰਹੇ ਤੁਸੀਂ ਉਹ ਕਹਿੰਦੇ ਜੀ ਅਸੀਂ ਐਸੇ ਭਾਈਚਾਰੇ ਦੀ ਇਹ ਧਰਮਸ਼ਾਲਾ ਹੈ ਅਸੀਂ ਐਸੀ ਭਾਈਚਾਰੇ ਤੋਂ ਬਿਨਾ ਅੰਦਰ ਚਾਹੇ ਕੋਈ ਜ਼ਿੰਮੇਦਾਰਾ ਚਾਹੇ ਕੋਈ ਹੋਰ ਕਾਸਟ ਦਾ ਅਸੀਂ ਕਿਸੇ ਨੂੰ ਅੰਦਰ ਨਹੀਂ ਬਣ ਦੇਣਾ ਤੇ ਮੇਰੀ ਮਤਲਬ ਚਲੋ ਉਹ ਗੱਲ ਤੇ ਉਹਨਾਂ ਨੇ ਕਾਫੀ ਬਹਿਸ ਹੋਈ ਵੀ ਯਾਰ ਤੁਸੀਂ ਇਹ ਪਿੰਡ ਦੇ ਵਿੱਚ ਆ ਵਿਵਾਦ ਖੜਾ ਨਾ ਕਰੋ ਜਾਤ ਪਾਤ ਨੂੰ ਲੈ ਕੇ ਵੀ ਆਪਾਂ ਇੰਨਾ ਵਧੀਆ ਰਲ ਮਿਲ ਕੇ ਰਹਿੰਦੇ ਆ ਸਾਰੇ ਵੀ ਵਧੀਆ ਰਹੋ ਚਲ ਮੇਰੇ ਕਹਿਣ ਦੇ ਜਿ ਉਹਨਾਂ ਨੇ ਗੇਟ ਬੋਲ ਤੇ ਅੰਦਰ ਬਹਿ ਗਏ ਅਸੀਂ ਆ ਕੇ ਸਾਰਾ ਕੁਝ ਉਸ ਤੋਂ ਬਾਅਦ ਅਸੀਂ ਫੇਰ ਬਤਮੀਜ਼ੀ ਤੇ ਸ਼ੁਰੂ ਹੋ ਗਿਆ ਕੰਮ ਫੇਰ ਸੈਕਟਰੀ ਸਾਹਿਬ ਆਏ ਉਹਨਾਂ ਨੇ ਬਹੁਤ ਮਿਸਬਿਹੇਵ ਕੀਤਾ ਇਹਨਾਂ ਨੇ ਐਸੇ ਜੀ ਤੁਸੀਂ ਆ ਲਿਖੋ ਆ ਲਿਖ ਕੇ ਦਿਓ ਉਹ ਸਕਿਉਰਟੀ ਜਮਾ ਨਹੀਂ ਕਰਾਈ ਅਸੀਂ ਬਾਰ-ਬਾਰ ਕਹਿੰਦੇ ਰਹੇ ਹਾਂ ਸਕਿਉਰਟੀ ਜਮਾ ਕਰਾਓ ਸਕਿਉਰਟੀ ਜਮਾ ਕਰਾਓ ਬੋਲੀ ਕਰਾਈਏ ਅਸੀਂ ਧਰਮਸ਼ਾਲਾ ਦੇ ਵਿੱਚ ਕਰਨ ਕੀ ਗਏ ਸੀ ਬੋਲੀ ਕਰਾਉਣ ਗਏ ਸੀ ਉੱਥੇ ਜੀ ਅਸੀਂ ਬਾਰ-ਬਾਰ ਇਹਨਾਂ ਨੂੰ ਕਿਹਾ ਵੀ ਸਕਿਉਰਟੀ ਜਮਾ ਕਰਾਓ ਇੱਕ ਵੀ ਬੰਦੇ ਨੇ ਸਕਿਉਰਟੀ ਜਮਾ ਨਹੀਂ ਕਰਾਈ ਤੇ ਤੁਸੀਂ ਕਹਿ ਰਹੇ ਹੋ ਵੀ ਸਕਿਉਰਟੀ ਨਹੀਂ ਜਮਾ ਕਰਵਾਈ ਪਰ ਉਹਨਾਂ ਨੇ ਇਲਜ਼ਾਮ ਲਾਇਆ ਵੀ ਤੁਹਾਡੇ ਵੱਲੋਂ ਤੇ ਤੁਹਾਡੇ ਕੁਝ ਖਾਸ ਬੰਦਿਆ ਦੇ ਵੱਲੋਂ ਗੇਟ ਬੰਦ ਕਰ ਦਿੱਤਾ ਤੇ ਜਦੋਂ ਅਸੀਂ ਸਿਕਿਉਰਿਟੀ ਭਰਉਣ ਦਾ ਟਾਈਮ ਆਇਆ ਤਾਂ ਸਾਨੂੰ ਬਾਹਰ ਕੱਢ ਦਿੱਤਾ ਗਿਆ ਸਿਰਫ ਛੁਣਮੇ ਬੰਦੀ ਜਿਹੜੇ ਅੰਦਰ ਸੀਗੇ ਉਸ ਦੀ ਜੀ ਤੁਸੀਂ ਕੱਲ ਦੀ ਗੱਲ ਕਰਦੇ ਹੋ 14 ਤਰੀਕ ਦੀ ਜਿਸ ਦਿਨ ਸਿਕਿਉਰਿਟੀ ਦੇਣੀ ਸੀ ਜੀ ਅੱਛਾ ਜੀ ਤੁਸੀਂ ਮੈਂ ਪਿਛਲੇ ਦਿਨ ਦੀ ਗੱਲ ਕਰਦਾ ਜਦੋਂ ਪਹਿਲੀ ਬੋਲੀ ਰੱਖੀ ਅਸੀਂ ਉਹਦੀ ਗੱਲ ਕਰਦਾ ਜਿਹੜੀ 14 ਤਰੀਕ ਦੀ ਬੋਲੀ ਆ ਉਹ ਜੇ ਮਤਲਬ ਤੁਹਾਨੂੰ ਉਹਨਾਂ ਨੇ ਇਹ ਗੱਲ ਕਹੀ ਆ ਠੀਕ ਆ ਚਲੋ ਕਹਿਣ ਦਾ ਸਭ ਦਾ ਹੱਕ ਆ ਜੋ ਮਰਜ਼ੀ ਕਹਿ ਸਕਦਾ ਹਨਾ ਅਸੀਂ ਮਤਲਬ ਪੰਚਾਇਤ ਮੈਂਬਰ ਬਣਿਆ ਐ ਅਸੀਂ ਵੀ ਮੂਰਖ ਨਹੀਂ ਹੈਗੇ ਵੀ ਉਹਨਾਂ ਨੂੰ ਸਾਡੇ ਭੈਣ ਭਾਈ ਨੇ ਅਸੀਂ ਉਹਨਾਂ ਦੇ ਨਾਲ ਸਾਰੇ ਵਰਤਦੇ ਆ ਸਾਡੇ ਆਉਂਦੇ ਜਾਂਦੇ ਨੇ ਅਸੀਂ ਉਹਨਾਂ ਦੇ ਆਉਂਦੇ ਆ ਅਸੀਂ ਸਾਡੇ ਕੋਲੇ ਵੀ ਅੰਦਰ ਜਿੱਥੇ ਬੋਲੀ ਕਰਵਾਈ ਆ ਪੰਚਾਇਤ ਘਰ ਦੇ ਵਿੱਚ ਉੱਥੇ ਇੱਕ ਨਹੀਂ ਘਟੋ ਘਟ 10 ਕੈਮਰੇ ਲੱਗੇ ਹੋਏ ਸੀ ਉਹ ਤੁਹਾਨੂੰ ਜੇ ਪ੍ਰੂਫ ਚਾਹੀਦਾ ਤਾਂ ਤੁਹਾਨੂੰ ਪ੍ਰੂਫ ਵੀ ਦੇ ਦਾਂਗੇ ਤੁਸੀਂ ਵੀ ਦੇਖ ਲਓ ਵੀ ਕਮਰੇ ਗੇਟ ਲੱਗੇ ਹੋਏ ਨੇ ਜਾਂ ਕਿਵੇਂ ਆ ਉੱਥੇ ਜੀ ਅੰਦਰ ਉੱਥੇ ਜੀ ਅੰਦਰ ਸਾਰਾ ਮਲੌਤ ਤੋਂ ਜਿੰਨਾ ਠਾਣਾ ਸੀ ਸਾਰੇ ਪੁਲਿਸ ਪ੍ਰਸ਼ਾਸਨ ਸਾਰਾ ਪਹੁੰਚਿਆ ਹੋਇਆ ਸੀ ਵੀਡੀਓ ਦਫ਼ਤਰ ਤੋਂ ਸੈਕਟਰੀ ਸਾਹਿਬ ਪੰਚਾਇਤ ਸਕੱਤਰ ਸਾਹਿਬ ਸਾਰੇ ਜੋ ਵੀ ਸੀਗੇ ਸਾਰੇ ਮੁਲਾਜ਼ਮ ਉੱਥੇ ਪਹੁੰਚੇ ਹੋਏ ਸੀ ਸਾਰੀ ಗ್ರಾಮ ਪੰਚਾਇਤ ਬੈਠੀ ਸੀ ਸਾਰਾ ਜ਼ਿਮੀਂਦਾਰ ਵਰਗ ਐਸਸੀ ਵਰਗ ਸਾਰਾ ਉੱਥੇ ਸੀ 10:30 ਵਜੇ ਬੋਲੀ ਸ਼ੁਰੂ ਹੋ ਗਈ ਸਾਡੇ ਕੋਲੇ ਸਾਡੇ ਪਿੰਡ ਦੇ ਬੰਦਿਆਂ ਦੀ ਹੀ ਤਿੰਨ ਜਣਾਂ ਦੀ ਸਿਕਿਉਰਿਟੀ ਜਮ੍ਹਾਂ ਹੋ ਗਈਆਂ ਆ ਕੇ ਸੇਖੇ ਪਿੰਡ ਦੇ ਐਸ.ਆਈ.ਪੀ.ਚਾਰੇ ਦੇ ਤਿੰਨ ਜਣਾਂ ਦੀ ਸਿਕਿਉਰਿਟੀ ਜਮ੍ਹਾਂ ਹੋ ਗਈਆਂ ਅਸੀਂ ਉਹਨਾਂ ਦੀ ਬੋਲੀ ਕਰਾ ਸਕਦੇ ਆ ਕਿ ਨਹੀਂ ਕਰਾ ਸਕਦੇ ਜਦੋਂ ਆਗੇ ਤੁਸੀਂ ਤੁਸੀਂ ਦੱਸ ਦੋ ਉਹਨਾਂ ਨੇ ਕਿਹਾ ਜੀ ਜਿਹੜੇ ਬੰਦੇ ਸੀਗੇ ਤੁਹਾਡੇ ਇਹ ਜਿਨ੍ਹਾਂ ਨੇ ਲਈ ਹੈ ਪੰਚਾਇਤੀ ਜ਼ਮੀਨ ਦੇ ਐਸ.ਆਈ.ਪੀ.ਚਾਰੇ ਦੇ ਵਿੱਚੋਂ ਵੀ ਇਹ ਵੀ ਤੁਹਾਡੇ ਹੀ ਬੰਦੇ ਸੀਗੇ ਤੁਸੀਂ ੱੱਕੇ ਨਾਲ ਉਹਨਾਂ ਨੂੰ ਬਾਹਰ ਕਢਵਾਤਾ ਤੇ ਮਤਲਬ ਕੈਲੀ ਵੀ 95% ਜਿਹੜੀ ਹਾਂ ਐਸਸੀ ਕਮਿਊਨਿਟੀ ਭਾਈਚਾਰੇ ਦੇ ਲੋਕ ਨੇ ਉਹਨਾਂ ਦੇ ਨਾਲ ਹੀ ਨੇ ਜੇ ਤੁਹਾਡੀ ਬੰਦੇ ਸੀ ਜੇ ਮਤਲਬ ਉਹ ਕਹਿੰਦੇ ਨੇ ਵੀ ਜਿਹੜੇ ਜਿਨ੍ਹਾਂ ਨੇ ਬੋਲ ਦਿੱਤੀਆਂ ਮੇਰੇ ਬੰਦੇ ਨੇ ਕੋਈ ਇਹ ਮੇਰੇ ਤੇਰੇ ਬੰਦੇ ਵਾਲੀ ਕੋਈ ਗੱਲ ਨਹੀਂ ਮੇਰੇ ਜਿਹੜੇ ਉਹ ਨੇ ਉਹ ਵੀ ਸਾਰੇ ਮੇਰੇ ਨੇ ਮੈਨੂੰ ਉਹਨਾਂ ਨੇ ਵੀ ਵੋਟਾਂ ਪਾਈਆਂ ਨੇ ਇਹਨਾਂ ਨੇ ਵੀ ਵੋਟਾਂ ਪਾਈਆਂ ਨੇ ਸਾਰੇ ਨਗਰ ਨੇ ਵੋਟਾਂ ਪਾਈਆਂ ਨੇ ਤਾਂ ਹੀ 2500 ਵੋਟਾਂ ਨਾਲ ਜਿੱਤੇ ਆ ਠੀਕ ਹੈ ਜੀ ਉਹ ਹੁਣ ਇਹ ਗੱਲਾਂ ਕਰਦਿਆਂ ਵੀ ਜੀ ਉਹ ਥੋੜੇ ਬੰਦੇ ਨੇ ਮੇਰਾ ਸਾਰਾ ਪਿੰਡ ਮੇਰਾ ਹੀ ਹੈ ਮੈਂ ਸਾਰੇ ਪਿੰਡ ਲਈ ਇੱਕ ਹੋ ਕੇ ਸੋਚ ਰਿਹਾ ਜਦੋਂ ਵੀ ਕੋਈ ਕੰਮ ਕਰਨਾ ਜਿਹੜੇ ਬੰਦੇ ਹੁਣ ਧਰਨੇ ਦੇ ਰਹੇ ਨੇ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਜਦੋਂ ਉਹਨਾਂ ਨੂੰ ਕਦੇ ਕਿਸੇ ਦੀ ਚੀਜ਼ ਦੀ ਲੋੜ ਹੁੰਦੀ ਆ ਮੇਰੇ ਕੋਲੇ ਆਉਂਦੇ ਨੇ ਤਾਂ ਮੈਂ ਉਹਨਾਂ ਨੂੰ ਕਦੇ ਕਿਸੇ ਚੀਜ਼ ਤੋਂ ਜਵਾਬ ਦਿੱਤਾ ਕੁਝ ਵੀ ਦਿੱਤਾ ਕੋਈ ਕਿਸੇ ਵੱਲੋਂ ਸੀ ਉਹਨਾਂ ਨੂੰ ਜਵਾਬ ਨਹੀਂ ਦਿੰਦੇ ਹਰ ਵਕਤ ਉਹਨਾਂ ਦੇ ਨਾਲ ਖੜਦੇ ਆ ਜਿਹੜੇ ਬੋਲੀ ਦਿੱਤੀ ਆ ਉਹਨਾਂ ਦੇ ਮਤਲਬ ਕਹਿੰਦੇ ਮੇਰੇ ਬੰਦੇ ਨੇ ਇਹ ਜੀ ਕੋਈ ਗੱਲ ਨਹੀਂ ਵੀ ਮੇਰੇ ਬੰਦੇ ਨੇ ਬੋਲੀ ਐਸਸੀ ਭਾਈਚਾਰਾ ਦੇ ਦਿੱਤੀ ਉਹਨਾਂ ਦੇ ਆਪਸ ਵਿੱਚ ਹੀ ਗੁੱਟਬਾਜ਼ੀ ਹੋ ਚੁੱਕੀ ਆ ਹੁਣ ਉਹ ਜਿਹੜੇ ਉੱਥੇ ਧਰਨਾ ਲਾਉਂਦੇ ਨੇ 2-4 ਪਰਿਵਾਰ ਨੇ ਬਾਕੀ ਐਸਸੀ ਭਾਈਚਾਰਾ ਦੇ ਮੈਨੂੰ ਫੋਨ ਆ ਰਹੇ ਨੇ ਮੇਰੇ ਪਿੰਡ ਤੋਂ ਹੀ ਉਹ ਮਤਲਬ ਸਾਡੇ ਨਾਲ ਬਹੁਤ ਜ਼ਿਆਦਾ ਐਸਸੀ ਭਾਈਚਾਰਾ ਸਾਡੇ ਨਾਲ ਵੀ ਜੁੜਿਆ ਪਿਆ ਹੁਣ ਜੁੜੇ ਇਹ ਵੀ ਸਾਡੇ ਨਾਲ ਹੋਏ ਸੀ ਪਰ ਆਹ ਹੁਣ ਕੱਲ ਇਹਨਾਂ ਨੇ ਆਪ ਦੇ ਆਪ ਹੀ कल 14 तारीख ਨੂੰ ਵੀ ਅਸੀਂ ਇਹਨਾਂ ਨੂੰ ਬਾਰ ਬਾਰ ਕਹਿੰਦੇ ਰਹੇ ਹਾਂ 10:30 ਵਜੇ ਤੋਂ ਲੈ ਕੇ 4 ਵਜੇ ਤੱਕ ਬੋਲੀ ਦਾ ਬੋਲੀ ਨਹੀਂ ਹੋਈ ਹੈ ਕਿ ਕਿਉਂ ਨਹੀਂ ਹੋਈ ਇਹ ਸਾਰਾ ਦਿਨ ਅੰਦਰ ਸਾਡੇ ਕੋਲੇ ਵੀਡੀਓ ਪਈਆਂ ਨੇ ਤੁਸੀਂ ਲੈ ਕੇ ਜਾ ਸਕਦੇ ਹੋ ਤੁਹਾਨੂੰ ਕਹਾਂ ਤਾਂ ਅਸੀਂ ਦਿਖਾ ਵੀ ਦਵਾਂਗੇ ਹੁਣ ਅਸੀਂ ਬਾਰ ਬਾਰ ਕਹਿੰਦੇ ਰਹੇ ਹਾਂ ਇਹਨਾਂ ਨੂੰ ਵੀ ਸਾਨੂੰ ਸਿਕਿਉਰਿਟੀ ਜਮ੍ਹਾਂ ਕਰਾ ਦਿਓ ਸਿਕਿਉਰਿਟੀ ਜਮ੍ਹਾਂ ਕਰਾ ਦਿਓ ਪਰ ਇੱਕ ਵੀ ਬੰਦੇ ਨੇ ਸਿਕਿਉਰਿਟੀ ਜਮ੍ਹਾਂ ਨਹੀਂ ਕਰਾਈ ਇਹਨਾਂ ਦਾ ਕੀ ਕਹਿਣਾ ਸੀ ਵੀ ਸਾਨੂੰ ਜਿਹੜੀ ਜ਼ਮੀਨ ਹੈ ਜੀ ਉਹ 3 ਸਾਲ ਲਈ ਚਾਹੀਦੀ ਆ ਤੇ ਸਾਨੂੰ ਚਾਹੀਦੀ ਵੀ 20% ਵਾਧੇ ਤੋਂ ਬਿਨਾਂ ਜਿਹੜਾ ਉਹ ਚੀਜ਼ ਤਾਂ ਸਾਡੇ ਕੋਲੇ ਨਾ ਤਾਂ ਜੀ ਕੋਈ ਰਿਟਰਨ ਦੇ ਵਿੱਚ ਸੀਗਾ ਨਾ ਸਾਨੂੰ ਸਾਡੇ ਕੋਲੇ ਆਇਆ ਸਾਡੇ ਕੋਲੇ ਸਿਰਫ ਆਇਆ ਸੀ ਵੀ 20% ਵਧਾ ਕੇ ਦੇਣੀ ਆ ਬੋਲੀ ਤੇ 1 ਸਾਲ ਵਾਸਤੇ ਦੇਣੀ ਆ ਹੁਣ ਅਸੀਂ ਉਹੀ ਜਿਹੜਾ ਸਾਡੇ ਪਿੰਡ ਦਾ ਜਰਨਲ ਬੋਲੀ ਆ ਉਹਦੇ ਵਿੱਚ ਵੀ ਅਸੀਂ 1 ਸਾਲ ਵਾਸਤੇ ਦਿੱਤੀ ਆ ਤੇ 20% ਵਧ ਨਾ ਦਿੱਤੀ ਆ ਤੇ ਜਿਹੜੀ ਹੁਣ ਐਸ ਸੀ ਭਾਈਚਾਰੇ ਸਾਡੇ ਪਿੰਡ ਦੇ ਬੰਦਿਆਂ ਨੇ ਲਈਆ ਉਹਨਾਂ ਨੇ ਵੀ 1 ਸਾਲ ਵਾਸਤੇ ਲਈਆ ਤੇ 20% ਵਧ ਨਾ ਬੋਲੀ ਹੋਈ ਆ ਲਾਈਵ ਹੋਈ ਆ ਕੈਮਰੇ ਲੱਗੇ ਹੋਏ ਸੀ ਸਾਰਾ ਕੁਝ ਪੁਲਿਸ ਪ੍ਰਸ਼ਾਸਨ ਉੱਥੇ ਸੀ ਵੀਡੀਓ ਦਫ਼ਤਰ ਉੱਥੇ ਸੀ ਸਾਰਾ ਨਗਰ ਉੱਥੇ ਖੜਾ ਸੀਗਾ ਵੀਡੀਓ ਤੁਸੀਂ ਸਾਡੇ ਤੋਂ ਲੈ ਸਕਦੇ ਹੋ ਕੋਈ ਅਸੀਂ ਕਮਰੇ ਬੰਦ ਕਰਕੇ ਨਹੀਂ ਕਰੀ ਸਾਨੂੰ ਵੀ ਪਤਾ ਵੀ ਇਹ ਸਾਡੇ ਤੇ ਇਲਜ਼ਾਮ ਲੱਗ ਸਕਦੇ ਨੇ ਅਸੀਂ ਇੰਨੇ ਮੂਰਖ ਨਹੀਂ ਹੈਗੇ ਜਦੋਂ ਕਿ ਮੈਨੂੰ ਨੇ ਇਹ ਵੀ ਕਿਹਾ ਸੀ ਸਾਰਿਆਂ ਨੂੰ ਬੁਲਾ ਲਓ ਮੇਰੇ ਕੋਲ ਵੀਡੀਓ ਵੀ ਰਿਕਾਰਡਿੰਗ ਪਈਆਂ ਨੇ ਮੈਨੂੰ ਨੇ ਇਹ ਕਿਹਾ ਸੀ ਵੀ ਤੁਸੀਂ ਜੇ ਪੰਚ ਉਹ ਕਹਿੰਦੇ ਅਸੀਂ ਪੰਚਾਇਤਕਾਰੇ ਬੋਲੀ ਨਹੀਂ ਕਰਾਉਣੀ ਉਹ ਕਹਿੰਦੇ ਪੰਚਾਇਤਕਾਰੇ ਨਹੀਂ ਕਰਾਉਣੀ ਜਿਹੜੇ ਸਾਡੇ ਪੰਚਾਇਤ ਦੇ ਹੈਗੇ ਨੇ ਪੰਚਾਇਤ ਦੇ ਮੈਂਬਰ ਨੇ ਉਦੋਂ ਉਹਨਾਂ ਨੇ ਪਿਛਲੀ ਵਾਰ ਜਦੋਂ ਅਸੀਂ ਗਏ ਉਦੋਂ ਉਹਨਾਂ ਨੇ ਗੇਟ ਲਾ ਲਈ ਜੀ ਅਸੀਂ ਤੁਹਾਨੂੰ ਅੰਦਰ ਨਹੀਂ ਬੰਨ੍ਹ ਦੇਣਾ ਜ਼ਿੰਮੇਦਾਰਾਂ ਨੂੰ ਐਦਿਕੇ ਇਧਰੋਂ ਇਹਨਾਂ ਨੇ ਕਹਿਤਾ ਵੀ ਭਾਈ ਫਿਰ ਜੇ ਤੁਸੀਂ ਸਾਨੂੰ ਉਹਨੇ ਅੰਦਰ ਬੰਨ੍ਹਦੇ ਅਸੀਂ ਧਰਮਸ਼ਾਲਾ ਚ ਨਹੀਂ ਜਾਣਾ ਹੈਗਾ ਹੋ ਗਈ ਗੱਲਬਾਤ ਉਹ ਅਸੀਂ ਲਗੜ ਝਗੜਾ ਮਕਾਉਣ ਦੇ ਬਾਰੇ ਮਨੂੰ ਨੇ ਇਹ ਵੀ ਕਿਹਾ ਵੀ ਆਪਾਂ ਧਰਮਸ਼ਾਲਾ ਵੀ ਛੱਡ ਦੋ ਪੰਚਾਇਤ ਘਰ ਵੀ ਛੱਡ ਦੋ ਆਪਾਂ ਜਾਂ ਤਾਂ ਗੁਰਦੁਆਰਾ ਸਾਹਿਬ ਚੱਲਦੇ ਆ ਸਾਰੇ ਜਾਂ ਦਰਵਾਜੇ ਚੱਲਦੇ ਆ ਸਾਂਝੀ ਜਗ੍ਹਾ ਤੇ ਉੱਥੇ ਬੋਲੀ ਕਰਾ ਲੈਣੇ ਆ ਪਰ ਉਹਨਾਂ ਦਾ ਮੇਨ ਕੋਈ ਧਰਮਸ਼ਾਲਾ ਨੂੰ 3 ਸਾਲ ਲਈ ਜ਼ਮੀਨ ਦਵੋ ਤੇ ਦਵੋ ਵੀ ਨਾਲੇ ਉਹੀ ਬਸ ਜਿਹੜਾ ਪਿਛਲੀ ਵਾਰੀ ਉਹਨਾਂ ਨੇ ਜਿਵੇਂ ਫ੍ਰੀ ਮੰਗੂ ਲਈਆ ਉਹ ਉਹ ਕਹਿੰਦੇ 2017 ਦੇ ਵਿੱਚ ਕਾਨੂੰਨ ਪਾਸ ਹੋਇਆ ਸੀ ਵੀ 5 ਜਾਂ 5 ਤੋਂ ਵੱਧ ਮੈਂਬਰ ਨੇ ਜਿਹੜੇ ਇਕੱਠੇ ਹੋ ਕੇ ਐਸ்சி ਭਾਈਚਾਰੇ ਦੇ ਵੀ 3 ਸਾਲ ਲਈ ਜ਼ਮੀਨ ਲੈ ਸਕਦੇ ਲੈ ਸਕਦੇ ਨੇ ਪਰ ਉਹ ਸਾਡੇ ਕੋਲੇ ਕੋਈ ਮੈਂ ਉਹਨਾਂ ਨੂੰ ਬਾਰ-ਬਾਰ ਕਹਿੰਦਾ ਵੀ ਸਾਨੂੰ ਰਿਟਨ ਚ ਦਵੋ ਸਾਨੂੰ ਕੁਝ ਦਿੱਤੇ ਨਹੀਂ ਰਿਟਨ ਦੇ ਉਹਨਾਂ ਵਿੱਚ ਮੈਂ ਬਾਰ-ਬਾਰ ਸਾਰੇ ਪਿੰਡ ਨੂੰ ਬਾਹਰ ਆ ਕੇ ਸਾਰੇ ਪਿੰਡ ਦੇ ਵਿੱਚ ਲਾਈਵ ਵੀਡੀਓ ਪਈ ਆ ਆਇਆ ਸੀ ਕੋਈ ਮੀਡੀਆ ਵਾਲੇ ਜੀਟੀਵੀ ਵਾਲੇ ਆਏ ਸੀ ਉਹਨਾਂ ਨੂੰ ਮੈਂ ਸਪੈਸ਼ਲ ਕਿਹਾ ਵੀ ਮੇਰੇ ਤੇ ਕੈਮਰੇ ਲੈ ਕੇ ਆਓ ਮੈਂ ਬਾਕਾਇਦਾ ਖੜਕੇ ਕਿਹਾ ਵੀ ਮੈਨੂੰ ਰਿਟਨ ਚ ਲਿਆ ਕੇ ਦੋ ਮੈਨੂੰ ਐਸਡੀਐਮ ਸਾਹਿਬ ਨੇ ਇੱਕ ਦਿਨ ਪਹਿਲਾਂ ਬੁਲਾਇਆ ਐਸਡੀਐਮ ਸਾਹਿਬ ਨੇ ਬੁਲਾ ਕੇ ਕਿਹਾ ਵੀ ਆਪਾਂ ਜਿਹੜੀ ਜ਼ਮੀਨ ਆ ਉਹ 1 ਸਾਲ ਵਾਸਤੇ ਦੇਣੀ ਆ ਤੇ 20% ਵਾਧਾ ਦੇਣੀ ਆ ਜਿਹੜੇ ਸਰਕਾਰ ਦੇ ਨਿਯਮ ਨੇ ਉਹਨਾਂ ਤੋਂ ਬਾਹਰ ਮੇਰੇ ਕੋਲ ਜਾਣ ਦਾ ਅਧਿਕਾਰ ਹੈ ਨਹੀਂ ਤੇ ਹੁਣ ਤੁਸੀਂ ਮਤਲਬ ਇਹ ਵਿਵਾਦ ਖਤਮ ਕਰ ਲਈ ਕੀ ਪਹਿਲ ਕਦਮੀ ਕਰੋ ਮੈਂ ਤਾਂ ਜੀ ਵਿਵਾਦ ਕੱਲ ਵੀ ਉਹਨਾਂ ਨੂੰ ਥੋੜੇ ਅਸੀਂ ਤੁਹਾਨੂੰ ਪ੍ਰੂਫ ਦੇ ਸਕਦੇ ਹਾਂ ਵੀ ਮੈਂ ਕੱਲ ਵਿਵਾਦ ਖਤਮ ਕਰਨ ਲਈ ਸਾਰੀ ਪੰਚਾਇਤ ਨੂੰ ਛੱਡ ਕੇ ਜਦੋਂ ਕਿ ਸਾਰੀ ਪੰਚਾਇਤ ਕਹਿ ਰਹੀ ਸੀ ਵੀ ਆਪਾਂ ਧਰਮਸ਼ਾਲਾ 'ਚ ਨਹੀਂ ਜਾਣਾ ਕਿਉਂਕਿ ਉਹਦਨੇ ਉਹਨਾਂ ਨੇ ਮਿਸ ਬਿਹੇਵ ਕੀਤਾ ਜ਼ਿਮੀਦਾਰ ਭਾਈਆਂ ਨਾਲ ਸਾਰਿਆਂ ਨਾਲ ਠੀਕ ਹੈ ਨਾ ਕੋਈ ਮੇਰੇ ਮੈਨੂੰ ਕੋਈ ਇਹ ਨਹੀਂ ਵੀ ਜ਼ਿਮੀਦਾਰ ਭਰਾ ਨੇ ਜਾਂ ਉਸਸੀ ਨੇ ਮੇਰੇ ਲਈ ਸਾਰਾ ਪਿੰਡ ਇੱਕਾ ਕਿਉਂਕਿ ਮੈਨੂੰ ਵੋਟਾਂ ਪਾਈਆਂ ਨੇ ਬਹੁਤ ਵੋਟਾਂ ਨਾਲ ਜਿੱਤਿਆ ਮੈਂ ਮੈਨੂੰ ਮਤਲਬ ਇਹ ਨਹੀਂ ਮੈਨੂੰ ਉਹ ਵੀ ਉਹੀ ਨੇ ਸਾਰੇ ਇੱਕੋ ਨੇ ਮੈਨੂੰ ਪਰ ਜਿਹੜਾ ਕੱਲ ਉਹਨਾਂ ਨੇ ਮਾਹੌਲ ਕ੍ਰੀਏਟ ਕੀਤਾ ਉਥੇ ਪੰਚਾਇਤ ਅਫਸਰਾਂ ਦੇ ਆ ਕੇ ਛੋਟੀਆਂ ਵੀ ਮਾਰੀਆਂ ਨੇ ਉਹ ਤੁਹਾਨੂੰ ਅਸੀਂ ਬਾਕਾਇਦਾ ਵੀਡੀਓ ਵੀ ਦਵਾਂਗੇ ਤੇ ਤੁਹਾਨੂੰ ਫੋਟੋਗ੍ਰਾਫ ਵੀ ਦਵਾਂਗੇ ਸਾਰਾ ਕੁਝ ਦਵਾਂਗੇ ਵੀ ਉਹਨਾਂ ਦੇ ਅਸੀਂ ਕਿਵੇਂ ਉਹਨਾਂ ਨੂੰ ਸਾਰਿਆਂ ਨੂੰ ਮੂਹਰੇ ਹੋ ਕੇ ਅਸੀਂ ਬਚਾਇਆ ਵੀ ਉਹਨਾਂ ਦੇ ਕੋਈ ਸੱਟ ਪੇਟਣ ਲੱਗੇ ਮੁਲਾਜ਼ਮ ਨੇ ਉਹ ਸਰਕਾਰੀ ਮੁਲਾਜ਼ਮ ਨੇ ਬਾਕੀ ਰਹੀ ਦੂਜੀ ਜਿਹੜੀ ਤੁਸੀਂ ਗੱਲ ਕਹਿੰਦੇ ਹੋ ਜਿਹੜਾ ਮੇਰੇ ਕੋਲੇ ਸਰਕਾਰ ਦੇ ਨਿਯਮ ਸੀ ਮੈਂ ਉਹਨਾਂ ਦੇ ਮੁਤਾਬਕ ਹੀ ਚੱਲੇ ਆ ਉਹਨਾਂ ਤੋਂ ਬਾਹਰ ਹੋ ਕੇ ਚੱਲਣ ਦਾ ਮੇਰੇ ਕੋਲੇ ਅਧਿਕਾਰ ਤੇ ਬਸ ਮੈਂ ਇੰਨੇ ਕਹਿਣਾ ਚਾਹੁੰਗਾ ਕੀ ਨਾਮ ਵੀ ਜੀ ਤੁਹਾਡਾ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਜੀ ਪੰਮਾ ਪਰਮੇਸ਼ਰ ਸੰਨੋ ਜਗਿੰਦਰ ਸਿੰਘ ਅੱਛਾ ਸਿੱਖਾ ਪਿੰਡ ਹੈ ਮੇਰਾ ਕੱਲ ਮੇਰੇ ਪਿੰਡ 14 ਨੂੰ ਚੌਧਰੀ ਸੀ 14 5 25 ਕੱਲ ਉੱਥੇ ਸਾਡੇ ਪੰਚਾਇਤੀ ਜ਼ਮੀਨ ਦੀ ਬੋਲੀ ਹੋ ਰਹੀ ਸੀ ਸਾਰੇ ਪਿੰਡਕ ਖੜਾ ਸੀ ਉੱਥੇ ਮੈਂ ਵੀ ਚੱਲੇ ਗਿਆ ਉੱਥੇ ਪਰ ਉੱਥੇ ਜਿਹੜਾ ਦੋਕ ਪਰਿਵਾਰ ਨੇ ਮੈਂ ਐਸੀ ਭਾਈਚਾਰਾ ਹੀ ਕਹਿੰਦਾ ਸਾਡਾ ਮਿਹਨਤ ਕਸ ਭਾਈਚਾਰਾ ਐਸੀ ਦਾ ਸੀ ਇੱਕ ਅਲੱਗ ਖਿੱਤਾ ਬਣਾਤਾ ਨਹੀਂ ਸਾਡਾ ਭਾਈਚਾਰਾ ਜਿਹਨਾਂ ਨੂੰ ਵੋਟਾਂ ਪਾ ਕੇ ਸਾਡਾ ਸਮਾਜ ਆ ਸਾਡੇ ਸਮਾਜ ਦੇ ਲੋਕ ਨੇ ਮਿਹਨਤੀ ਲੋਕ ਨੇ ਉਹਨਾਂ ਦੇ ਚਾਰਕ ਪਰਿਵਾਰ ਉਹਨਾਂ ਨੂੰ ਗਲਤ ਪਾਸੇ ਲਾ ਰਹੇ ਨੇ ਵੀ ਜਮੀਨ 3000 ਰੁਪਏ ਫੀਸ ਦੀ ਵਿਕੇਸਾ ਉਹਨਾਂ ਤਿੰਨ ਸਾਲੀ ਤੋਂ ਕਿਉਂ ਵੀ ਪਿੰਡ ਦਾ ਵਿਕਾਸ ਹੋਊ ਜੂ 3000 ਰੁਪਏ ਵਿਕੇਸਾ ਅਸੀਂ ਪਿੰਡ ਦੇ ਵਿਕਾਸ ਦੀ ਗੱਲ ਕਰਦੇ ਹਾਂ ਸਾਡੇ ਅਸੀਂ ਬਾਈ ਬਿੱਲੂ ਜੀ ਦਾ ਧੰਨਵਾਦ ਕਰਦੇ ਜਿਹਨੇ ਪਿੰਡ ਦੇ ਵਿਕਾਸ ਦੇ ਨੇ ਯੋਗਦਾਨ ਪਾਇਆ ਬੋਲੀ ਚੜਾ ਕੇ ਦਿੱਤੀ ਅਸੀਂ ਧੰਨਵਾਦ ਕਰਦਾ ਸਾਡੇ ਅਮਰ ਸਿੰਘ ਬਿੱਲੂ ਜੀ ਦਾ ਤੇ ਸਾਡੇ ਬਾਈ ਜਗਦੇਵ ਜੀ ਦਾ ਤੇ ਗੁਰਪ੍ਰੀਤ ਜੀ ਦਾ ਜਿਨ੍ਹਾਂ ਨੇ ਬੋਲੀ ਵਿੱਚ ਹਿੱਸੇ ਹਿੱਸੇਦਾਰੀ ਕੀਤੀ ਤੇ ਅਸੀਂ ਸਾਰਿਆਂ ਨੂੰ ਬਾਰ ਬਾਰ ਕਹਿੰਦੇ ਰਹਾਂ ਵੀ ਭਾਈ ਆਜੋ ਸਕਿਉਰਟੀ ਜਮਾ ਕਰੋ ਜਿਹੜਾ ਮਿਰਦਲ ਜਾਮ ਲਾਉਂਦੇ ਨੇ ਵਿੱਚ ਢੰਡੇ ਦੇਖੋ ਜੀ ਜਦੋਂ ਕਿਸੇ ਬੰਦੇ ਉੱਤੇ ਬਾਹਰ ਕੀਤਾ ਜਾਊਗਾ ਡੰਡਾ ਮਾਰੇ ਜੇ ਅਸੀਂ ਡੰਡਾ ਰੋਕ ਲਿਆ ਤਾਂ ਢੰਡਾ ਖੋਲਿਆ ਪਰ ਬਾਕੀ ਅਸੀਂ ਟੋਲੇ ਵਾਲ ਬੰਨ ਨੂੰ ਰੋਕ ਲਿਆ ਸੇਖਾ ਟੋਲੇ ਵਾਲ ਦੇ ਵਿੱਚ ਬਿਵਾਦ ਹੋ ਜਾਂਦੀ ਜ਼ਮੀਨ ਦਾ ਐਸੀਪਾ ਜਰ ਜ਼ਮੀਨ ਨੂੰ ਮੈਂ ਮੇਰੇ ਮੈਂ ਮਾਫੀ ਮੰਗਦਾ ਹਾਂ ਐਸੀਪਾ ਜਰਗਾ ਮਿਰਦਲ ਕਸ ਲੋਕ ਉੱਥੇ ਵਿਵਾਦ ਹੋਇਆ ਇੱਕ ਕਿਸਾਨੀ ਇੱਕ ਕਿਸਾਨ ਲੋਕ ਨੇ ਉਹ ਵੀ ਮਿਹਨਤੀ ਨੇ ਉਹਨਾਂ ਨੂੰ ਪੜਵਾਤਾ ਕੁਝ ਕੋ ਲੋਕ ਕਮਾ ਕੇ ਖਾਣਾ ਹੁੰਦੇ ਨੇ ਕੁਝ ਲਾ ਕੇ ਖਾਣਾ ਹੁੰਦੇ ਮੇਰੇ ਆਪਣੇ ਚਾਰਕ ਪਰਿਵਾਰ ਨੇ ਗਰਨਾਮ ਸਿੰਘ ਦਾ ਪਰਿਵਾਰ ਹੋ ਗਿਆ ਇੱਕ ਦੋ ਹੋਰ ਨੇ ਉਹਨਾਂ ਦੇ ਵੀ ਨਾਮ ਲੈ ਦੂ ਮੈਂ ਪਰ ਉਹਨਾਂ ਕਰ ਸਾਡਾ ਪਿੰਡ ਇੱਕ ਖੂਨੀ ਸੰਘਰਸ਼ੋਂ ਟਲ ਗਿਆ ਉਹ ਵੀ ਸਰਪੰਚ ਸਾਹਿਬ ਦੀ ਵਧੀਆ ਕਾਰਗੁਜ਼ਾਰੀ ਵਧੀਆ ਸੋਚ ਕਿਉਂ ਸਰਪੰਚ ਸਾਹਿਬ ਬਾਰ ਬਾਰ ਆ ਕੇ ਹੱਥ ਜੋੜਦੇ ਸੀ ਕਿਉਂਕਿ ਜਦੋਂ ਕੋਈ ਕਿਸੇ ਨਾਲ ਧੱਕਾ ਹੋ ਜੇ ਆਪਾਂ ਅਮ ਜਾਣ ਜਾਨਵਰ ਨੂੰ ਕੁੱਟਮਾਰ ਕਰਦਾ ਪੂ ਵੀ ਰੋਕਦੇ ਆ ਜੇ ਹੁਣ ਮੁਲਾਜ਼ਮੇ ਸਿਰ ਤੇ ਡੰਡਾ ਮਾਰੀ ਝੰਡਾ ਝੰਡਾ ਪਾ ਕੇ ਫਿਰ ਉਹ ਜੇ ਰੋਕ ਲਿਆ ਤਾਂ ਅਸੀਂ ਹੱਥੋਂ ਵੀ ਕਰ ਲਈ ਜੇ ਸਾਡੇ ਸਿਰ ਫੜ ਜਾਣੇ ਫਿਰ ਜਾਇਸ ਪਰ ਅਸੀਂ ਆਪਦੀ ਆਤਮ ਰੱਖਿਆ ਲਈ ਰੋਕ ਬਾਹਰ ਨਹੀਂ ਕੀਤਾ ਰੋਕਿਆ ਸਾਡੇ ਕੋਲ ਕੋਈ ਡੰਡਾ ਨਹੀਂ ਸਾਰੀ ਵੀਡੀਓ ਦੇ ਉਹਨਾਂ ਕੋਲ ਝੰਡਾ ਦਾ ਬਖ ਨਾਲ ਕੋਲ ਡੰਡਾ ਸੀ ਬਾਹਰ ਕਰ ਲਈ ਹਥਿਆਰ ਦੀ ਹਥਿਆਰਬੰਦ ਹੋ ਕੇ ਆਈ ਸੀ ਲੜਾਈ ਉਹਨਾਂ ਨੇ ਕੀਤੀ ਆ ਪਰ ਸਾਡੇ ਵੱਲੋਂ ਅਸੀਂ ਸਾਨੂੰ ਕੁੱਟ ਹੀ ਗਏ ਨੇ ਉਹ ਪਰ ਫਿਰ ਵੀ ਅਸੀਂ ਕਹਿੰਦੇ ਆ ਸਾਡੇ ਪਿੰਡ ਦੀ ਬੇਤਲੀ ਵਿਕਾਸ ਲਈ ਤੇ ਸਾਡੇ ਚਾਰ ਮਾਰ ਵੀ ਗਏ ਤੇ ਕੋਈ ਚੱਕਰ ਨਹੀਂ ਆ ਉਹਨਾਂ ਨੇ ਇਲਜ਼ਾਮ ਲਾਇਆ ਵੀ ਜਾਤੀ ਸੂਚਕ ਸ਼ਬਦ ਵੀ ਬੋਲੇ ਦੇਖੋ ਜੀ ਉਹਨਾਂ ਨੂੰ ਐ ਕਰੋ ਗੁਟਕਾ ਲੈ ਕੇ ਗੁਰਦੁਆਰਾ ਸਾਬ੍ਹ ਆਣ ਅਸੀਂ ਗੁਰੂ ਸਾਹਿਬ ਨੂੰ ਮੰਨਦੇ ਆ ਉਹਦਾ ਗੁਰੂ ਸਾਹਿਬ ਦੇ ਕੋਲ ਜਾਣ ਤੋਂ ਵੀ ਡਰ ਡਰਦੇ ਨੇ ਕਿ ਵੀ ਚਲੋ ਵੀ ਭਾਈ ਚਲੋ ਪਿੰਡ ਦੇ ਵਿੱਚ ਕੋਈ ਖੁਨੀਸ਼ ਘਰ ਸਨਾਵੇ ਲੜਾਈ ਨਾ ਹੋਵੇ ਚਲੋ ਗੁਰਦਾਰ ਸਾਹਿਬ ਬੁਲੀ ਕਰ ਲੋ ਦੇਖੋ ਜਾਤੀ ਸੂਚਕੰਕ ਮੈਂ ਹੁਣ ਵੀ ਐਸਸੀ ਭਾਈਚਾਰਾ ਨਹੀਂ ਕਹਿੰਦਾ ਮੈਂ ਕਹਿੰਦਾ ਸਿਹਤ ਕਾ ਸ਼ਲੋਕ ਤੁਹਾਨੂੰ ਲੱਗਦਾ ਵੀ ਅਸੀਂ ਉਹਨਾਂ ਨੂੰ ਕਰਾਂ ਅਸੀਂ ਯਾਰ ਮੈਂ ਖੁਦ ਆਪ ਜਿਹੜੀ ਕਾਸਟ ਨਾਲ ਆ ਅਸੀਂ ਮਿਹਨਤ ਕਰਦਾ ਪਰ ਕਿਸੇ ਜਾਤ ਨੂੰ ਟਾਰਗੇਟ ਕਰਕੇ ਉਹ ਜ਼ਿੰਮੇਵਾਰ ਪਾਉਂਦੇ ਵੀ ਗਾਲਾਂ ਕੱਢਦੇ ਆ ਉਹ ਚਾਰਕ ਪਰਿਵਾਰ ਨੇ ਉਹਨਾਂ ਨੇ ਗੰਦ ਪਾਇਆ ਵਾ ਉਹਨਾਂ ਨੇ ਗਲਤ ਕੀਤਾ ਵਾ ਮਹਿੰਦ ਕੈਸੇ ਲੋਕਾਂ ਨੂੰ ਗਲਤ ਬਸੇ ਲਾ ਕੇ ਖੂਨੀ ਸੰਘਰਸ਼ ਕਰਨਾ ਚਾਹੁੰਦੇ ਰਹੇ